ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਇਹ ਜਾਣਕਾਰੀ ਹੈ ਕਿ ਜਿਹੜੀ ਆਪਣੀ ਲੋਹੇ ਦੀ ਭਸਮ ਹੈ ਜੀ, ਉਹ ਇਹ ਦੂਸਰੀ ਪੁੱਟ ਵਾਸਤੇ ਤਿਆਰੀ ਕਰ ਰਹੇ ਹਾਂ ਜੀ। ਪਹਿਲੀ ਪੁੱਟ ਇਹਦੀ ਲੱਗ ਕੇ ਮੁਕੰਮਲ ਹੋ ਗਈ, ਧੋ ਹੋ ਕੇ ਚੋਂ ਸ਼ੋਰਾ ਸ਼ੱਕਰ ਕੱਢਤਾ ਜੀ। ਇਹ ਹੁਣ ਇਹਨੂੰ ਨਿੰਬੂ ਦੇ ਰਸ ਪਾ ਕੇ ਖਰਲ ਕਰਾਂਗੇ ਜੀ। ਖਰਲ ਕਰਕੇ ਫਿਰ ਇਹਦੀ ਟਿੱਕੀ ਬਣਾਵਾਂਗੇ। ਟਿੱਕੀ ਬਣਾ ਕੇ ਸੁਕਾ ਕੇ ਇਹਨੂੰ ਪੁੱਟ ਮਾਰ ਦਿਆਂਗੇ ਜੀ। ਉਸ ਤੋਂ ਬਾਅਦ ਇਹ ਰੈਡੀ ਹੈ ਜੀ ਕੰਮ। ਇਹ ਲੋਹੇ ਦੀ ਭਸਮ ਤਿਆਰ ਹੋ ਗਈ। ਠੀਕ ਹੈ ਜੀ। ਦੋ ਪੁੱਟਾਂ 'ਚ ਇਹ ਭਸਮ ਹੈ ਜਿਹੜੀ ਤਿਆਰ ਹੋ ਜਾਣੀ ਹੈ ਜੀ, ਤੇ ਫਿਰ ਇਹ ਜਿਹੜਾ ਅਗਲਾ ਜੋਗ ਹੈ ਲੀਵਰ ਵਾਲਾ, ਉਹ ਰੈਡੀ ਹੋ ਜਾਣਾ ਜੀ। ਠੀਕ ਆ ਜੀ। ਹੁਣ ਇਹਦੇ ਵਿੱਚ ਖਰਲ ਕਰਦੇ ਹਾਂ ਆਪਾਂ ਤੇ ਇਹਨੂੰ ਕੱਟਣ ਦਿਓ ਮਾੜਾ ਜਿਹਾ। ਇਹ ਇੱਕ ਹੱਥ ਨਾਲ ਥੋੜਾ ਜਿਹੀ ਦਿੱਕਤ ਆਉਂਦੀ ਹੈ ਜੀ ਕੈਮਰਾ ਫੜਨ ਦੀ। ਚਲੋ ਕੋਈ ਗੱਲ ਨਹੀਂ, ਬਚਾ ਕੇ ਕੰਮ ਲੈ ਲੈਂਦੇ ਆਪਾਂ। ਤੇ ਇਹ ਜਿਹੜੀ ਗੱਲ ਗੱਲ ਹੈ, ਉਹ ਆਪਾਂ ਨੇ ਵੱਢ ਛੱਡੀ ਹੈ, ਪੱਕੀ ਹੈ, ਬੜੀ ਸੋਹਣੀ ਖੁਸ਼ਬੂ ਦਾ ਇਹ, ਪਰ ਖੱਟੀ ਬੜੀ ਹੈ ਮਿੱਤਰੋ। ਤੇ ਰਸਾ ਬੜਾ ਮਿੱਤਰੋ, ਪੱਕੀ ਪਈ ਆ ਫੁੱਲ, ਇਹ ਫੁੱਲ ਰਸਾ ਇਹਦੇ 'ਚ। ਤੇ ਹੋਰ ਪਾਉਣਾ ਪੈਣਾ ਮਿੱਤਰੋ ਰਸ, ਥੋੜਾ ਜਿਹੀ ਕਮੀ ਰਹਿ ਗਈ ਤੇ ਰਸ ਹੋਰ ਪਾਉਂਦੇ ਆ ਜੀ ਇਹਦੇ 'ਚ।
ਤੇ ਹੁਣ ਇਹਨੂੰ ਦਿੰਨੇ ਆ ਜੀ ਰਗੜਾ ਚੰਗੀ ਤਰ੍ਹਾਂ ਆਪਾਂ, ਠੀਕ ਆ ਜੀ। ਲੈ ਵੀ ਮਿੱਤਰੋ, ਹੁਣ ਇਹਨੂੰ ਖਰਲ ਕਰਦਾ ਮੈਂ, ਘੰਟੇ ਦੋ ਲਾਉਣਾ ਇਹਦੇ ਪਰ, ਤੇ ਫਿਰ ਇਹਦੀ ਟਿੱਕੀ ਬਣਾ ਕੇ ਆਪਾਂ ਉਹ ਕਰਦੇ ਆਂ ਜੀ, ਕੁੱਟ ਲਾਵਾਂਗੇ ਸੁਕਾ ਕੇ। ਤੇ ਫਿਰ ਜਿਹੜੀ ਅਗਲੀ ਕਾਰਵਾਈ ਹੋਊਗੀ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਠੀਕ ਆ ਮਿੱਤਰੋ, ਇਹ ਰਗੜਾਈ ਹੈ ਜਿਹੜੀ ਆਪਾਂ ਚਾਲੂ ਕਰਤੀ ਇਹਦੀ, ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ ਕੀ ਕਰਨਾ ਅੱਗੇ ਇਹਦਾ। ਠੀਕ ਹੈ ਜੀ। ਆ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਮਿੱਤਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਵਾਲੇ ਜੀਵਨ ਦੀ ਬਖਸ਼ਿਸ਼ ਕਰੇ, ਸਦਾ ਸਲਾਮਤ ਰੱਖੇ ਮੇਰਾ ਵਾਹਿਗੁਰੂ। ਆ ਜੀ ਮਿੱਤਰੋ।